ਅੱਜ ਮੇਰੇ ਪਹਿਲਾਂ ਆਦੇ ਕਿੱਥੇ ਉਹ ਲੱਗ ਗਈ ਗਰਮ ਗਰਮ ਕੜਾਹੀ, ਹੁਣ ਚਾਕੂ ਲੱਗਿਆ ਸੀ ਵਿੱਚ। ਹੁਣ ਦੱਸਦੀ ਆ ਤੁਹਾਨੂੰ, ਧਿਆਨ ਰੱਖਿਓ ਆਪਣਾ, ਪਤਾ ਨਹੀਂ ਐਵੇਂ ਦੇਖ ਲਓ ਆਪਣੇ ਸੱਟਾਂ ਲਵਾਈ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਤੁਸੀਂ ਸਾਰੇ ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜਿਹੜਾ ਅੱਜ ਦਾ ਬਲੌਗ ਹੈ ਜੀ, ਅਸੀਂ ਕਰ ਰਹੇ ਸੀ ਸ਼ਾਮ ਨੂੰ ਸ਼ੁਰੂ, ਕਿਉਂਕਿ ਅੱਜ ਦੁਪਹਿਰੇ ਗਰਮੀ ਬਹੁਤ ਸੀਗੀ। ਅੱਜ ਕੁਝ ਜੀ ਨਹੀਂ ਕਰ ਰਿਹਾ ਸੀ ਕੁਝ ਵੀ ਕਰਨ ਨੂੰ, ਬਸ ਐਂ ਆਲਸ ਜਿਹਾ ਹੋ ਗਿਆ ਵੀ ਕੋਈ ਗੱਲ ਨਹੀਂ, ਸ਼ਾਮ ਨੂੰ ਸਟਾਰਟ ਕਰਾਂਗੇ। ਇਸ ਕਰਕੇ ਹੁਣ ਸ਼ਾਮ ਨੂੰ ਸਟਾਰਟ ਕਰ ਰਹੇ ਹਾਂ। ਤੇ ਮੈਂ ਹੁਣ ਲੱਗੀ ਸੀ ਦੁੱਧ ਨੂੰ ਜਾਗ ਲਾਉਣ, ਤੇ ਕਿਉਂਕਿ ਥੋੜ੍ਹੀ ਥੋੜ੍ਹੀ ਹੁਣ ਮਤਲਬ ਗਰਮੀ ਵੱਧ ਰਹੀ ਹੈ, ਇਸ ਕਰਕੇ ਹੁਣ ਦੁੱਧ ਤਾਂ ਕੋਈ ਪੀਂਦਾ ਨਹੀਂ ਤੇ ਲੱਸੀ ਵਗੈਰਾ ਬਣਾ ਲਈਦੀ ਆ। ਇਸ ਕਰਕੇ ਮੈਂ ਥੋੜ੍ਹਾ ਜਿਹਾ ਦੁੱਧ ਨੂੰ ਜਾਗ ਲਾਉਣ ਲੱਗੀ ਸੀਗੀ। ਤੇ ਕਰਦੇ ਹਾਂ ਸ਼ਾਮ ਦੀ ਤਿਆਰੀ ਬਸ। ਅਨਮੋਲ, ਟੈਂਕੀ ਭਰ ਗਈ ਸੀਗੀ, ਬੰਦ ਕਰਤੀ ਮੋਟਰ?
ਕਰਤੀ।
ਹੈਂ?
ਕਰਤੀ।
ਚਲੋ ਟੈਂਕੀ ਵੀ ਇੱਕ ਵਾਰੀ ਹੁਣ ਭਰ ਲਈ ਅਸੀਂ, ਫਿਰ ਹੁਣ ਠਹਿਰ ਕੇ ਲਾਵਾਂਗੇ, ਕਿਉਂਕਿ ਗਰਮੀ ਵੀ ਬਹੁਤ ਆ, ਤਾਰਾਂ ਜਿਹੀਆਂ ਵੀ ਹੋ ਜਾਂਦੀਆਂ ਨੇ। ਹੁਣ ਮੋਟਰ ਫਿਰ ਮੱਚ ਗਈ ਜਿਹੜੀ ਉਹ ਕੱਲ੍ਹ ਨਹੀਂ ਠੀਕ ਕਰਾਈ ਸੀਗੀ।
ਗਾਇਸ, ਜਿਵੇਂ ਕਿ ਤੁਸੀਂ ਕੱਲ ਦੇ ਵਲੌਗ ਦੇ ਵਿੱਚ ਦੇਖਿਆ ਹੋਣਾ ਕਿ ਹਨਾ ਅਸੀਂ, ਮੈਂ ਤੇ ਪਾਪਾ ਗਏ ਸੀਗੇ, ਮੋਟਰ ਦਿੱਤੀ ਹੋਈ ਸੀ ਠੀਕ ਕਰਨੀ ਦੁਕਾਨ ਤੇ, ਤੇ ਅਸੀਂ ਉਹ ਮਤਲਬ ਲੈਣ ਗਏ ਸੀ, ਮੋਟਰ ਮਿਲੀ ਨਹੀਂ ਸੀ। ਉਸ ਤੋਂ ਬਾਅਦ ਦਾਦੂ ਉਹ ਮੋਟਰ ਜਿਹੜੀ ਹੈਗੀ ਹੈ ਲੈ ਆਏ ਸੀ ਉਹਨਾਂ ਦੇ ਕੋਲੋਂ, ਤੇ ਅਸੀਂ ਮੋਟਰ ਲਗਾ ਕੇ ਉੱਥੇ ਫਿੱਟ ਕਰਕੇ ਚਾਚੂ ਨੇ ਕੀਤੀ ਸੀ ਤੇ ਪਾਪਾ ਨੇ ਫਿੱਟ ਕਰਕੇ ਜਦ ਚਲਾਈ, ਥੋੜ੍ਹਾ ਟਾਈਮ ਤਾਂ ਚੱਲੀ। ਉਸ ਤੋਂ ਬਾਅਦ ਨਾ ਅਸੀਂ, ਮੈਂ ਤੇ ਪਾਪਾ ਇੱਥੇ ਬੈਠੇ ਮੰਜੇ 'ਤੇ, ਇੱਕਦਮ ਹੀ ਆਏ ਉਹ 'ਚੋਂ ਸਪਾਰਕ ਜਿਹੀ ਹੋਣ ਲੱਗੀ ਤਾਰ 'ਤੇ, ਧੂੰਆਂ ਜਿਹਾ ਨਿਕਲਣ ਲੱਗ ਗਿਆ। ਇਸ ਕਰਕੇ ਮਤਲਬ ਫਿਰ ਉਹ ਉਤਾਰ ਕੇ ਰੱਖ ਦਿੱਤੀ ਹੈਗੀ ਮੋਟਰ। ਇੱਕ ਵਾਰੀ ਉਹਨੂੰ ਪਾਪਾ ਕਹਿੰਦੇ ਫਿਰ ਤੋਂ ਚੈੱਕ ਕਰਵਾ ਲਾਂਗੇ ਵੀ ਇਹ ਐਂ ਸਪਾਰਕ ਕਿਉਂ ਹੋ ਰਹੀ ਹੈ ਵੀ।
ਗਰਮੀ ਆ। ਸਿੱਧੂ ਜਾ, ਉਹਦੇ ਠੰਡੇ ਪਾਣੀ ਦਾ ਟੱਬ ਭਰਿਆ ਪਿਆ।
ਸੋ ਲੈਣ ਦਿਓ ਇਹਨੂੰ।
ਨਾ, ਮੈਂ ਕਿਹਾ ਨਹਾ ਲੂ, ਗਰਮੀ ਵੀ ਬਹੁਤ ਹੈ।
ਹੁਣੇ ਤਾਂ ਸੁੱਤਾ ਇਹ।
ਨਾ, 3 ਵਜੇ ਤੋਂ ਪਿਆ, 3 ਵਜੇ ਸੌਂ ਗਿਆ ਸੀ।
ਨਹੀਂ, 4 ਵਜੇ ਗਏ ਹੋ ਤੁਸੀਂ ਬਾਥਰੂਮ 'ਚ ਉਦੋਂ ਨਹਾਉਣ ਵਾਸਤੇ, ਉਦੋਂ ਸੁੱਤਾ ਸੀ।
ਹੈਂ? ਚਲ ਮੈਂ ਕਿਹਾ ਹੁਣ ਸੌ ਉੱਠ ਜੂਗਾ ਫਿਰ, ਗਰਮੀ ਤਾਂ ਹੈਗੀ ਐ ਇੰਨੀ। ਤੇ ਤੁਸੀਂ ਵੀ ਸਾਰੇ ਆਪਣਾ ਗਰਮੀ ਤੋਂ ਬਚਾਅ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਵੱਧ ਤੋਂ ਵੱਧ ਪਾਣੀ ਪੀਓ, ਜਾਂ ਕੋਈ ਜਿਹੜੀ ਡਰਿੰਕ ਹੁੰਦੀ ਹੈ, ਐਨਰਜੀ ਡਰਿੰਕ ਹੋ ਗਈ, ਉਹ ਲਿਆ ਕਰੋ, ਦਿਨ ਦੇ ਵਿੱਚ ਇੱਕ ਦੋ ਵਾਰੀ ਜ਼ਰੂਰ ਲਿਆ ਕਰੋ। ਤੇ ਬਾਕੀ ਆਪਣਾ ਧਿਆਨ ਰੱਖੋ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਕਿੰਨੇ ਆ 45 46 ਡਿਗਰੀ ਕੁਛ ਕਹਿ ਰਹੇ ਨੇ, ਤੇ ਦੇਖ ਲਓ ਕਿੰਨੀ ਗਰਮੀ ਹੋਈ ਹੋਊਗੀ, ਬੱਚਿਆਂ ਦਾ ਤਾਂ ਬੁਰਾ ਹਾਲ ਹੋ ਜਾਂਦਾ। ਇਸ ਕਰਕੇ ਮੈਂ ਤਾਂ ਆਪ ਸਿੱਧੂ ਨੂੰ ਕਹਿੰਦੀ ਹਾਂ ਵੀ ਦੋ ਤਿੰਨ ਵਾਰੀ ਨਹਾ ਲਿਆ ਕਰ ਤੂੰ ਉੱਠ ਕੇ। ਹੁਣ ਵੀ ਮੈਂ ਇਹਨੂੰ ਉਠਾਉਂਦੀ ਸੀ, ਮੈਂ ਕਿਹਾ ਚੱਲ ਨਹਾ ਲੈ, ਹੁਣ ਸੌਂ ਗਿਆ ਸੀ ਦੁਪਹਿਰੇ, ਹੁਣ ਗਰਮੀ ਵੀ ਬਹੁਤ ਆ, ਮੈਂ ਕਿਹਾ ਚੱਲ ਇੱਕ ਅੱਧੀ ਵਾਰੀ ਨਹਾ ਲਿਆ ਕਰੋ ਪਹਿਲਾਂ। ਮੈਂ ਤਾਂ ਆਪ ਤਿੰਨ ਚਾਰ ਵਾਰੀ ਨਹਾ ਲੈਂਦੀ ਹੁੰਦੀ ਹਾਂ, ਤਾਂ ਜਾ ਕੇ ਥੋੜ੍ਹਾ ਜਿਹਾ ਸੈੱਟ ਰਹਿੰਦਾ।
ਤੇ ਆਪਣਾ ਧਿਆਨ ਰੱਖੋ, ਗਰਮੀ ਵੀ ਬਹੁਤ ਹੈ। ਜੇ ਹੋ ਸਕੇ ਤਾਂ ਘੱਟ ਤੋਂ ਘੱਟ ਹੀ ਬਾਹਰ ਨਿਕਲੋ। ਜੇ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੈ ਫੇਰ ਹੀ ਆਪਣਾ ਨਿਕਲੋ ਬਾਹਰ, ਅਦਰਵਾਈਜ਼ ਨਾ ਨਿਕਲੋ। ਮੈਂ ਚੱਕ ਵੱਜਣ
ਚਾਕੂ ਵੱਜੀ।
ਬਚਤ ਰਹੇ। ਅੱਜ ਮੇਰੇ ਪਹਿਲਾਂ ਆਦੇ ਕਿੱਥੇ ਉਹ ਲੱਗ ਗਈ ਗਰਮ ਗਰਮ ਕੜਾਹੀ, ਹੁਣ ਚਾਕੂ ਲੱਗਿਆ ਸੀ ਬੱਚਿਆਂ ਨੂੰ। ਹੁਣ ਦੱਸਦੀ ਆ ਤੁਹਾਨੂੰ, ਧਿਆਨ ਰੱਖਿਓ ਆਪਣਾ, ਪਤਾ ਨਹੀਂ ਲੈਣਾ। ਦੇ ਲਓ, ਆਪਣੇ ਸੱਟਾਂ ਲਵਾਈ ਜਾਂਦੀ ਆ। ਚਲੋ ਇਹ ਵੀ ਲੱਗਦੀਆਂ ਰਹਿੰਦੀਆਂ ਨੇ, ਪਰ ਆਪਣਾ ਧਿਆਨ ਰੱਖੋ ਵੀ ਗਰਮੀ ਦੇ ਵਿੱਚ।
ਲਿਆਓ ਕੱਟ ਦੋ ਪਿਆਜ਼, ਮੈਂ ਲਾ ਦਿੰਦੀ ਤੜਕਾ।
ਪਿੱਛੇ ਹੋ ਕੇ ਲੈ ਇਹਨੂੰ ਸਿਮ ਕਰ ਲੈ ਪਹਿਲਾਂ ਗੈਸ ਨੂੰ।
ਸਿੱਧੂ, ਹੁਣ ਜੇ ਤੂੰ ਬਾਲ ਮਾਰੀ ਮੈਂ ਦੇਖੀ ਕੁੱਟੂੰਗੀ। ਪਿੱਛੋਂ ਬਾਲ ਮਾਰੇ ਇੱਧਰ।
ਆਉਂਦਾ ਤਾਂ ਨਹੀਂ ਵਿੱਚ ਜਦੋਂ ਆਉਣਗੇ ਨਾ ਉਦੋਂ ਕਰਦੀ ਕਲੋਜ਼, ਠੀਕ ਹੈ?
ਲਿਆਓ।
ਕੱਟ ਦੋ ਪਹਿਲਾਂ, ਜੀਰਾ ਪਾ ਦੀ ਥੋੜਾ ਜਿਹਾ।
ਜੀਰਾ ਪਾਵਾਂ?
ਸਿੱਧੂ, ਜੇ ਬਾਲ ਇੱਧਰ ਆ ਗਈ ਨਾ ਫਿਰ ਦੇਖੀ ਸਾਰੇ ਛਿੱਟੇ ਮੂੰਹ ਤੇ ਪੈ ਜਾਣੇ ਸਾਡੇ।
ਹੋਰ।
ਉਹ ਤਾਂ ਪਹਿਲਾਂ ਹੀ ਇੱਥੇ ਖੜੀ ਹੋਈ ਹੈ ਥੈਲੀ ਤਾਂ।
ਹੈ?
ਉਹ ਤਾਂ ਪਹਿਲਾਂ ਹੀ ਥੈਲੀ ਚੱਕੀ ਹੋਈ ਹੈ।
ਛੇੜੀ ਨਾ ਪੁੱਤ, ਇੱਧਰ ਨਾ ਮਾਰੀ। ਅੱਛਾ।
ਚੱਪਲ ਤਾਂ ਦੂਰ ਮਾਰੂੰਗੀ।
ਕੱਟ ਕੇ ਦੇ ਦਾ ਤੈਨੂੰ ਪਹਿਲਾਂ। ਅੱਧਾ ਕੁ ਚਮਚ ਜੀਰਾ ਹੋਰ ਪਾ ਲਈ। ਥੱਲੇ ਰੱਖ, ਇਹ ਤਾਂ ਡਿੱਗ ਜੂਗੀ ਹੱਥ ਚੋਂ।
ਇੰਨਾ ਨਹੀਂ ਇੰਨਾ ਕੁ ਪਾ ਦਾਂ?
ਨਾ, ਅੱਧਾ ਹੀ ਪਾ, ਹੋਰ ਪਾ, ਥੋੜਾ ਜਿਹਾ ਹੋਰ ਪਾ। ਬਸ ਘੱਟ ਕਰ ਥੋੜਾ, ਬਸ ਹੋ ਲੈਂਦੇ। ਲੂਣਦਾਨੀ ਇੱਧਰਲੇ ਪਾਸੇ ਰੱਖ ਦੇ, ਉੱਧਰੋਂ ਪਾ। ਸਿੱਧੂ, ਕੁੰਡਾ ਖੋਲ ਲਿਆਂਦਾ? ਹਾਂ, ਕੀ ਹੁੰਦਾ? ਹਾਏ ਗਰਮੀ ਕਿੰਨੀ ਆ ਏ।
ਉਰੇ ਵੀ ਆਪਾਂ ਦੇਖਣਾ।
ਤੂੰ ਸਿੱਧੂ ਤੇ ਪੱਖੇ ਦੇ ਕੋਲ ਬਹਿ ਜਾ ਜਾ ਕੇ ਥੱਲੇ।
ਉਰੇ ਨਾ ਆਪਾਂ ਪੱਖੀ ਲਵਾਵਾਂਗੇ, ਉਧਰ ਕੋਨੇ 'ਚ ਹਵਾ ਆਇਆ ਕਰੂ ਫਿਰ।
ਬਹੁਤ ਗਰਮੀ ਹੈ। ਹੋ ਗਿਆ?
ਹੋ ਗਿਆ।
ਹੁਣ ਆ ਪਾ ਲਸਣ, ਥੋੜੇ ਲਸਣ ਪਾ।
ਲਸਣ।
ਧਿਆਨ ਨਾਲ ਪਾਈ, ਪਿੱਛੇ ਨੂੰ, ਮੂੰਹ ਪਿੱਛੇ ਨੂੰ ਰੱਖੀ। ਇਹਨੂੰ ਕਿੱਦਾਂ ਫੜਦੀ ਹੈ?
ਇਹਨੂੰ ਕਿੱਦਾਂ ਫੜਦੇ ਆ?
ਇੱਥੇ ਰੱਖ ਬਸ।
ਹੱਥ ਨਹੀਂ ਪਾਉਣਾ?
ਲੈ ਹੋਰ ਪਾ ਦੇ, ਹੱਥ ਨਾਲ ਹੀ ਪਾਉਣਾ।
ਟਮਾਟਰ ਪਿਆਜ਼ ਪਾ ਦਾਂ? ਹੁਣ ਪਿਆਜ਼ ਪਾ ਦਾਂ?
ਥੋੜਾ ਜਿਹਾ ਹੋ ਲੈਣ ਦੇ।
ਠੀਕ ਹੈ।
ਥੋੜਾ ਜਿਹਾ ਹੋ ਜਾਊਗਾ ਨਾ ਉਹ। ਕੀ ਹੈ ਦਾਲ ਤਾਂ।
ਕੀ ਬਣਾਇਆਗਾ?
ਦਾਲ ਹੀ ਬਣਾਈ ਹੈ ਫਿਰ ਮੈਂ ਅੱਜ ਤਾਂ।
ਕਿਹੜੀ?
ਸਬਜ਼ੀ ਹੈ ਨਹੀਂ ਸੀ ਫਿਰ ਕੋਈ, ਫਿਰ ਮੈਂ ਦਾਲ ਹੀ ਧਰ ਲਈ, ਪੀਲੀ ਮੂੰਗੀ। ਹੋਰ ਸਿੱਧੂ ਮੇਰੇ ਦੇਖ।
ਸਿੱਧੂ ਤੂੰ ਬਹਿ ਆ, ਐਂ ਤੰਗ ਕਰਦਾ ਰਹਿੰਦਾ ਵਿੱਚ। ਪਾ ਦਾਂ ਹੁਣ?
ਪਿਆਜ਼ ਪਾਈ ਥੋੜੇ।
ਮੇਰਾ ਜੰਮ ਗਿਆ।
ਪਾਪਾ ਨੇ ਇੱਥੇ ਜਾਂਦੇ।
ਲਾ ਲਿਆ ਮਾੜਾ।
ਕੜਛੀ ਆਏ ਫੜੀ ਹੁੰਦੀ ਹੈ, ਆਏ ਫੜੀ ਦੀ ਹੈ।
ਇੱਥੇ ਇੱਧਰ ਖੜੀ ਹੋ ਜਾ। ਏਦਾਂ ਥੋੜੀ ਫੜਦੇ ਹੁੰਦੇ ਮੋਟਰ, ਆਏ ਫੜ।
ਅੱਛਾ।
ਆ ਇੱਕਦਮ ਹੀ ਕਿੰਨੀ ਹਨੇਰੀ ਆ ਗਈ, ਮਿੱਟੀ ਮਿੱਟੀ ਹੈ ਵੀ।
ਗਾਇਸ, ਬਰਨਾਲੇ 'ਚ ਤਾਂ ਪੂਰੀ ਹਨੇਰੀ ਆ ਗਈ ਹੈ, ਪੂਰੀ ਹਨੇਰੀ, ਇੰਨੀ ਤੇਜ਼ ਹਵਾ।
ਆ ਦੇ, ਹਾਏ ਆ ਦੇਖੋ, ਆ ਦੇਖ ਲਓ ਕੀ ਹਾਲ ਬਣ ਗਿਆ।
ਦੇਖੋ ਮਿੱਟੀ ਵੀ ਪਾਪਾ ਨੇ ਇੱਥੇ ਪਾਣੀ ਦਾ ਛਿੜਕਾਅ ਕੀਤਾ, ਲਾਈਟ ਵੀ ਗਈ ਹੈਗੀ ਹੈ। ਦੇਖੋ ਬਹੁਤ ਹੀ ਤੇਜ਼ ਜ਼ਿਆਦਾ ਵੀ ਐ, ਮਤਲਬ ਝਾਕ ਵੀ ਨਹੀਂ ਸਕਦਾ ਬਾਹਰ। ਆਹ ਦੇ ਬਹੁਤ ਤੇਜ਼ ਹੈ, ਅੱਖਾਂ 'ਚ ਮਿੱਟੀ ਪੈ ਰਹੀ ਹੈ, ਇਸ ਕਰਕੇ ਇੱਥੇ ਪਾਪਾ ਨੇ ਛਿੜਕਾਅ ਜਿਹਾ ਕਰਤਾ।
ਅੱਖਾਂ 'ਚ ਵੀ ਮਿੱਟੀ ਪੈਂਦੀ ਹੈ। ਚਲ ਐ ਵੀ ਹਵਾ ਜੀ ਚੱਲਣ ਲੱਗ ਗਈ ਤਾਂ ਥੋੜੀ ਰਾਹਤ ਜੀ ਮਿਲਦੀ ਹੈ, ਪਰ ਹੁਣ ਮੀਂਹ ਜਿਹਾ ਪੈ ਜਾ ਫਿਰ ਵਧੀਆ।
ਮਾਸੀ ਦਾ ਵੀ ਫੋਨ ਆਇਆ ਸੀ, ਉਹ ਕਹਿੰਦੇ ਜਲੰਧਰ ਵੀ ਆ ਗਈ ਸੀ ਹਨੇਰੀ, ਅਸੀਂ ਉਦੋਂ ਰੋਟੀ ਖਾ ਰਹੇ ਸੀਗੇ।
ਉਦੋਂ ਰੋਟੀ ਕਹਿੰਦੀ ਕਹਿੰਦੀ ਹੂੰ
ਹਾਂ, ਉਦੋਂ ਇੱਥੇ ਪੂਰਾ ਗਰਮ ਸੀਗਾ। ਫਿਰ ਮਾਸੀ ਕਹਿੰਦੇ ਜਲੰਧਰ 'ਚ ਆ ਗਈ ਹਨੇਰੀ, ਫਿਰ ਮੈਂ ਪਾਪਾ ਕਹਿੰਦੇ ਉਰੇ ਵੀ ਆ ਜਾਊ, ਮੈਂ ਕਿਹਾ ਨਹੀਂ ਆਉਂਦੀ, ਪਰ ਆ ਗਈ।
ਹਾਏ ਆ ਦੇਖੀ, ਆ ਦੇਖਿਓ ਕੀ ਹੋ ਗਿਆ ਇੱਧਰ, ਕਿੰਨਾ
ਹਾਂ,
ਉੱਪਰ ਗੇਟ ਖੜਕੀ ਆ, ਗੇਟ ਪਤਾ ਨਹੀਂ ਠਾ ਠਾ ਵੱਜੀ ਜਾਂਦਾ ਕਿ ਜਮਾ ਨਹੀਂ।
ਗੰਦਾ ਗਾ। ਉੱਪਰਲਾ ਗੇਟ ਲਾਉਣਾ ਬਈ, ਉਹ ਜਾਂਦੇ ਨੇ ਜਿਹੜੇ ਕਰਦੇ ਬੰਦ।
ਹੋਰ ਆਏ ਹਵਾ, ਤੁਹਾਨੂੰ ਆਵਾਜ਼ ਸੁਣਾਉਂਦੀ ਹਾਂ ਮੈਂ।
ਆਹ ਲਾਈਟ ਬੰਦ ਕਰ।
ਦੇਖੋ ਹਵਾ, ਆਵਾਜ਼ ਆਉਂਦੀ ਹੋਊਗੀ।
ਅਨਮੋਲ ਇੱਧਰ ਹੈ ਮਾੜਾ, ਕੋਈ ਚੀਜ਼ ਆ ਕੇ ਵੱਜ ਗਈ, ਕਈ ਵਾਰੀ ਪਤਾ ਨਹੀਂ ਹੁੰਦਾ ਇੱਧਰ ਮਾੜਾ।
ਹਾਂ, ਕੁਛ ਵੀ ਨਹੀਂ ਦਿਖ ਰਿਹਾ ਮਿੱਟੀ 'ਚ।
ਹੈਂ
ਉਹ ਇੱਧਰ ਦਾ ਉਹ ਦੇਖ ਲੈ, ਲਾਈਟ ਹੈ ਨਹੀਂ।
ਹਾਂ, ਇੱਧਰ ਨੂੰ ਆ ਗਈ ਹੁਣ।
ਆ ਚੱਲ ਪਾਪਾ ਨੇ ਪਾਣੀ ਛਿੜਕਾਤਾ ਨਾ, ਠੰਡਾ ਜਿਹਾ ਲੱਗਣ ਲੱਗ ਗਿਆ ਹਵਾ ਹੈ ਨਾ।
ਹਾਂ,
ਨਹੀਂ ਤਾਂ ਮਿੱਟੀ ਜੀ। ਸਿੱਧੂ ਕਹਿੰਦਾ ਬਵੰਡਰ ਹੀ ਆ ਗਿਆ,
ਸਿੱਧੂ ਕਹਿੰਦਾ ਬਵੰਡਰ।
ਨਹੀਂ ਨਹੀਂ, ਕਹਿੰਦਾ ਸੀ ਇਹ ਸ਼ਾਮ ਨੂੰ, ਕਹਿੰਦਾ ਜਦੋਂ ਦੇਖਿਆ, ਕਹਿੰਦਾ ਦਾਦੂ ਅੱਜ ਬਵੰਡਰ।
ਬਵੰਡਰ ਆ ਗਿਆ, ਬਵੰਡਰ ਬਵੰਡਰ
ਇਹ ਤਾਂ ਮਾੜੀ ਜਿਹੀ ਹਨੇਰੀ ਚੱਲ ਪਈ ਉਹਦੀ ਕਹਿ ਦੂ ਬਵੰਡਰ ਆ ਗਿਆ, ਬਵੰਡਰ।
ਬਵੰਡਰ ਆ ਗਿਆ। ਹਾਂ
ਹੁਣ ਮੈਂ ਜਦ ਮਿੱਟੀ ਉੱਡਦੀ ਹੈ ਤਾਂ ਲੱਗਦਾ ਮੈਨੂੰ ਕਿੰਨੀ ਦੇਰ ਮੀਂਹ ਨਹੀਂ ਰਿਹਾ।
ਹਾਂ, ਆਊਗਾ ਮੀਂਹ ਤਾਂ ਹੈਗਾ, ਬੱਦਲ ਜੀ ਹੋਏ ਪਏ ਨੇ, ਮੀਂਹ ਆ ਜਾਏ ਤਾਂ ਚੱਲ ਵਧੀਆ, ਮੀਂਹ
ਗੇਟ ਬੰਦ ਕਰ ਦੋ।
ਮੀਂਹ ਆ ਜਾਏ ਨਾ ਫੇਰ ਇਹ ਚੱਲੇ ਹਵਾ, ਫੇਰ ਐ ਮਜ਼ਾ, ਨਹੀਂ ਤਾਂ ਮਿੱਟੀ ਉੱਡਦੀ ਰਹਿੰਦੀ ਹੈ।
ਜਾਂ ਫੇਰ ਵਧੀਆ ਠੰਡੀ ਠੰਡੀ। ਹੁਣ ਮਿੱਟੀ ਜੀ ਸਾਰੀ ਤਾਂ ਅੱਖਾਂ 'ਚ ਪੈ ਗਈ, ਸਿਰ ਸੁਰ 'ਚ, ਆ ਦੇਖ ਤਾਂ ਬੁਰਾ ਹਾਲ ਹੋ ਗਿਆ ਹੁਣ।
ਆ ਕੀ ਹੈ? ਅੱਛਾ, ਬੁੱਢੀ ਮਾਈ ਹੈ।
ਉਹ ਤਾਂ
ਮੈਂ ਕਿਹਾ ਕਾਕਰੋਚ ਉੱਡਿਆ ਹੁੰਦਾ।
ਲਾਈਟ ਗਈ।
ਲਾਈਟ ਗਈ, ਲਾਈਟ ਵੀ ਚਲੇ ਗਈ,
ਐ ਦੇਖੋ ਲਾਈਟ ਗਈ, ਪੂਰੀ ਹਨੇਰੀ। ਇੱਥੋਂ ਆ ਮਿੱਟੀ ਦੇ ਕਣ ਤੁਹਾਨੂੰ ਦਿਖ ਰਹੇ ਨੇ।
ਲਾਈਟ ਵੀ ਚਲ ਗਈ।
ਇੱਥੋਂ ਇੱਕਦਮ ਇੱਕ ਚੀਜ਼ ਆਈ ਵੱਡੀ, ਪਤਾ ਨਹੀਂ ਕੀ ਸੀਗਾ, ਐ ਵੱਜਿਆ ਉੱਥੇ, ਇੰਨੀ ਤੇਜ਼ ਆਵਾਜ਼ ਆਈ, ਠੱਕ ਦੇਣੀ।
ਤਬੜਤੀ ਕਰਦੇ। ਇਹ ਮੰਮੀ ਕਿਆ ਹੈ?
ਕੀ ਕਹਿਣਾ ਤੂੰ?
ਕਿੰਨੇ ਦੇਰ ਨੇੜੇ ਆ ਗਈ।
ਚੱਲ ਇੰਨਾ ਵਾਹਵਾ ਰੋਟੀ ਵੀ ਖਾ ਲਈ ਸੀਗੀ, ਹੁਣ ਲਾਈਟ ਵੀ ਚਲੇ ਗਈ।
ਪਾਣੀ ਭਰਿਆ ਪਿਆ,
ਹਾਂ, ਮੋਟਰ ਤਾਂ ਮੈਂ ਚਲਾ ਲਈ ਸੀ, ਹੁਣ ਲਾਈਟ ਚਲ ਗਈ।
ਹਾਂ, ਮਜ਼ਾ ਆ ਗਿਆ ਮੈਨੂੰ।
ਬੰਦ ਬੰਦ ਕਰਤੀ ਮੋਟਰ ਤੁਸੀਂ?
ਮਿੱਟੀ ਮਿੱਟੀ ਹੋ ਗਈ ਤੇ ਟੀ-ਸ਼ਰਟ ਤੇ ਸਿਰ 'ਚ। ਹੁਣ ਕਰੀ ਹੋਰ ਨਹਾਉਣਾ ਪਊਗਾ।
ਹੈਂ ਸਿੱਧੂ ਜੀ, ਪਾਪਾ ਨੂੰ ਪੁੱਛ ਮੋਟਰ ਬੰਦ ਕਰ,
ਹੁਣ ਤਾਂ ਹਵਾ ਮਿੱਟੀ ਥੋੜੀ ਘੱਟ ਗਈ ਹੈ।
ਮੋਟਰ ਬੰਦ ਕਰਤੀ ਸੀ।
ਆ ਦੇਖੋ ਹਵਾ ਕਿੰਨੀ ਤੇਜ਼ ਹੈ। ਕਈ ਜਗ੍ਹਾ ਮੀਂਹ ਤਾਂ ਪੈ ਵੀ ਗਿਆ।
ਗੁਰਦਾਸਪੁਰ
ਆਹ ਦੇਖੋ ਹਵਾ ਕਿੰਨੀ ਤੇਜ਼ ਚੱਲ ਰਹੀ।
ਕਿੱਥੇ ਰੇੜੀ?
ਕਰਨਾ ਮਿੱਟੀ ਘੱਟਾ ਜਿਹਾ ਵਿੱਚ,
ਗਰਮੀ 'ਚ ਕਿੰਨੀ ਪਿਆਸ ਲੱਗਦੀ।
ਹੋਰ
ਮਿੱਟੀ ਘੱਟਾ ਜਿਹਾ ਸੀ ਵਿੱਚ, ਮਿੱਟੀ ਪਈ ਹੋਊਗਾ ਨਾ।
ਹਵਾ ਨਾਲ ਹੀ ਡਰੀ ਜਾਂਦਾ ਉਹਦੇ।
ਪਈ ਆ। ਮੈਂ ਉਹਦੇ 'ਚ ਪਾਤੀ ਸੀ ਪਹਿਲਾਂ ਵੀ ਇੱਕ, ਰਾਤ ਨੂੰ ਵੀ ਪਾ ਦਿੰਦੀ ਹੁੰਦੀ ਆ ਫਿਰ।
ਉਹ ਡਰ ਰਿਹਾ ਹਵਾ ਤੋਂ।
ਸਾਹਮਣੇ ਦੇਖੋ ਕਿੰਨੀ ਹਨੇਰੀ ਦੀ।
ਹੈਲੋ।
ਉਹ ਦੇਖੋ ਉਧਰ ਮਿੱਟੀ ਮਿੱਟੀ ਦੀ ਕਿੰਨੀ ਹੈ ਸਾਹਮਣੇ।
ਹੋਰ ਕੁਛ ਨਹੀਂ ਦਿਖ ਰਿਹਾ ਵਲੌਗ 'ਚ ਤਾਂ ਹਾਲੇ ਘੱਟ ਦਿਖਿਆ, ਮੈਂ ਤਾਂ ਗਲੇ ਨੂੰ ਵੀ ਮਿੱਟੀ ਚੜ ਰਹੀ।
ਤੇਰੀ ਮਾਸੀ ਕਹਿੰਦੀ ਸਾਡੇ ਤਾਂ ਆ ਗਈ ਲੇਟ, ਮੈਂ ਕਿਹਾ ਸਾਡੇ ਤਾਂ ਗਈ।
ਗੱਡੀ ਦੇਖੋ ਸਾਹਮਣੇ ਕਿਵੇਂ ਮਿੱਟੀ ਨਾਲ ਭਰ ਗਈ।
ਗੱਡੀ ਦੇਖੋ ਮਿੱਟੀ ਨਾਲ ਭਰ ਗਈ, ਉਹਦੀ ਛੱਤ ਵਗੈਰਾ ਸਾਰੇ।
ਮਿੱਟੀ ਮਿੱਟੀ ਜਿਹੀ ਵਾਲੀ ਨਾ ਹੋਵੇ ਹਨੇਰੀ ਹੈ ਨਾ, ਹੋਰ ਹੀ ਜਿਹੀ ਲੱਗਦੀ ਆ ਕਿਰ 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 ਕਿਰ।
ਹਨੇਰੀ ਫਿਰ ਤਾਂ ਹੀ ਤਾਂ ਹਨੇਰੀ ਹੈ। ਬੱਦਲ ਵੀ ਹੋਇਆ ਵਾ ਵੈਸੇ, ਮੀਂਹ ਵੀ ਆ ਸਕਦਾ। ਮੀਂਹ ਆ ਜਾਏ ਨਾ ਫਿਰ ਵਧੀਆ, ਫਿਰ ਮੌਜਾਂ ਨੇ।
ਗੰਦਾ ਲੱਗਦਾ।
ਨੇ ਬਾਬੂ ਜੀ, ਇਹ ਮੰਮੀ ਕਿੰਨੀ ਸੋਹਣੀ ਹਵਾ ਚੱਲਦੀ ਹੈ, ਬੱਲੇ।
ਉਹ ਦੇਖੀ
ਆਹਾ ਹਾ ਹਾ ਆਹਾ ਹਾ, ਠੰਡੀ ਠੰਡੀ ਹਵਾ।
ਆ ਗਈ ਮਿੱਟੀ ਆ ਗਈ।
ਮਿੱਟੀ ਕਿੱਥੇ ਆ, ਮਿੱਟੀ ਵਾਲੀ ਵੀ
ਨਹੀਂ, ਮਿੱਟੀ ਹੁਣ ਘਟ ਗਈ। ਅੱਖਾਂ ਖੋਲ ਕੇ ਦੇਖੋ, ਅੱਖਾਂ ਖੋਲ ਕੇ ਦੇਖੋ ਪਹਿਲਾਂ ਤੁਸੀਂ।
ਉਹ ਤੇ ਫਿਰ ਉਹ ਕੀਤਾ ਨਾ, ਪਾਣੀ ਛਿੜਕਾਇਆ ਪਾਪਾ ਨੇ, ਉਹਦੇ ਕਰਕੇ ਨਹੀਂ ਲੱਗ ਰਹੀ।
ਆਹ ਦੇਖੋ ਇੱਧਰ ਅੱਖਾਂ ਬੰਦ ਕਰਕੇ ਲੱਗੇ ਬੋਲਣ।
ਲੀਡਰ ਉਹਨੂੰ ਹਰਾਉਣ ਤੇ ਲੱਗੇ ਹੋਏ।
ਉਧਰ ਦੇਖ, ਮੈਨੂੰ ਤਾਂ ਉਹਨੂੰ ਦੇਖ ਕੇ ਮਿੱਟੀ ਚੜੀ ਜਾਂਦੀ ਸਵੇਰੇ ਜਿੱਦਾਂ ਸਾਫ।
ਕੋਈ ਨਹੀਂ, ਸਵੇਰੇ ਮੈਂ ਕਰਾ ਦੂੰਗੀ ਤੁਹਾਡੇ ਨਾਲ।
ਮੈਂ ਉਠਾਉਣਾ ਫਿਰ ਸਵੇਰੇ।
ਠਾ ਲਿਓ।
ਮੰਮਾ, ਸਵੇਰੇ ਨਾ ਮੈਨੂੰ ਜਲਦੀ ਉਠਾ ਦਿਓ।
ਅੱਛਾ, ਸਿੱਧੂ ਵੀ ਕਰਾਊਗਾ ਕੰਮ ਮੇਰੇ ਨਾਲ।
ਆਏਂ ਕਰੀ ਸਿੱਧੂ।
ਲੈ। ਮੂੰਹ 'ਚ ਕਿੱਦਾਂ ਕਿਰਕਿਰ ਜੀ ਵੱਜਦੀ ਹੈ ਨਾ। ਠੀਕ, ਮੂੰਹ ਬੰਦ ਰੱਖ।
<laughs>
ਚਲੋ ਗਰਮੀ ਤੋਂ ਥੋੜਾ ਵਧੀਆ ਲੱਗਿਆ, ਗਰਮੀ ਵੀ ਬਹੁਤ ਹੋ ਗਈ ਸੀ ਨਾ, ਗਰਮੀ ਵੀ ਤਾਂ ਕਿੰਨੀ ਸੀ, ਮਰਨ ਵਾਲੇ ਹੋਏ ਪਏ ਸੀ।
ਦਾਦੂ ਵੀ ਅੰਦਰ ਇੱਧਰ ਬੈਠ ਗਿਆ, ਪਾਪਾ ਨੇ ਮੰਜਾ ਡਾ ਦਿੱਤਾ। ਜੀ।
ਮਰਨ ਵਾਲੇ।
ਹੋਰ ਥੋੜੇ ਆਰਾਮ ਜਿਹਾ ਮਿਲਿਆ, ਹਵਾ ਜੀ ਲੱਗੀ।
ਹੋਰ ਕੀ। ਇੱਥੇ ਪਰ ਸਾਰੀ ਮਿੱਟੀ ਮਿੱਟੀ ਹੋ ਗਈ। ਉਹ ਦੇਲੀ ਤੇ ਦੇਖੋ ਕਿੰਨੀ ਮਿੱਟੀ ਆ, ਉੱਥੇ ਵੀ ਇੰਨੀ ਮਿੱਟੀ ਹੈ।
ਦੇਖ ਹਵਾ, ਦੇਖ ਆਵਾਜ਼ ਦੇਖੀ।
ਹਾਂ, ਹਵਾ ਦੀ ਆਵਾਜ਼ ਆ ਰਹੀ ਹੈ ਵਲੌਗ 'ਚ। ਗਾਈਜ਼, ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye.
ਹਾਂ,
Shahrukh Khan ਵਾਂਗੂ ਪੋਜ਼ ਦੇਈ ਜਾਂਦਾ ਸਿੱਧੂ। ਕਰੀ ਸਿੱਧੂ ਆਏ।
ਹਾਂ।
ਲੈ ਲੈ ਲੈ, ਡਰਾਮੇਬਾਜ਼।